ਕਿ ਜਦੋਂ ਕਦੇ ਹੁੰਦੀ ਕਿਰਦਾਰਾਂ ਵਾਲੀ ਗੱਲ, ਉਦੋਂ ਪਹਿਲਾਂ ਛਿੜੇ ਸਰਦਾਰਾਂ ਵਾਲੀ ਗੱਲ। ਪੱਕਾ ਠੱਪਾ ਸਾਡੇ ਤੇ ਅਨੰਦਪੁਰ ਸਾਹਿਬ ਦਾ, ਸਿਰ ਉੱਤੇ ਪੱਗ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ। ਬਾਬਿਆਂ ਤੋਂ ਜੁਰਤਾਂ ਦੀ ਲਈ ਜਿਨ੍ਹਾਂ ਗੁੜ੍ਹਤੀ, ਠੋਕਰਾਂ ਤੇ ਰੱਖਦੇ ਨਵਾਬੀਆਂ ਦੀ ਬੁਰਕੀ। ਪਾਣੀ ਜਿਨ੍ਹਾਂ ਪੀਤਾ ਖਿਦਰਾਣੇ ਵਾਲੀ ਢਾਬ ਦਾ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ। ਕਿਉਂਕਿ ਦੁਨੀਆ ਤਾਂ ਲੜਦੀ ਏ ਜਾਂ ਤਖਤ ਜਾਂ ਤਾਜ ਲਈ, ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ।
ਤੇ ਇੱਥੇ 2 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦਸਤਾਰ ਜਿਹੜਾ ਇਸ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰਨ ਲਈ ਆਇਆ ਹੈਗੇ ਆ। ਕੀ ਕਹਿਣਾ ਤੁਸੀਂ? ਛੋਟਾ ਜਿਹਾ ਬੱਚਾ ਕਿਸ ਤਰ੍ਹਾਂ ਸ਼ੀਸ਼ੇ ਦੇ ਵਿੱਚ, ਹਨਾ, ਉਹ ਪਰਨੇ ਨੂੰ ਬੰਨ੍ਹ ਰਿਹਾ। ਤੇ ਇਹ ਹੈ ਇਹਨਾਂ ਦੀ ਪ੍ਰਾਪਤੀ ਕਿ ਛੋਟੇ ਛੋਟੇ ਬੱਚੇ ਦਸਤਾਰਾਂ ਨੂੰ ਲੱਗ ਗਏ।
ਇਹਨਾਂ ਮੈਂ ਇੱਕ ਵਾਰ ਫੇਰ ਭੈਣ ਉਹੀ ਕਹਿੰਦਾ ਵੀ 100 ਵਾਰ, 100 ਵਾਰ ਝੁੱਕ ਕੇ, 1000 ਵਾਰ, ਕਰੋੜ ਵਾਰ ਝੁੱਕ ਕੇ ਜਿਹੜੇ ਵੀਰ ਇਸ ਤਰ੍ਹਾਂ ਦੇ ਆਰਗੇਨਾਈਜ਼ ਕਰਦੇ ਆ ਜੀ। ਲੋਰੀਆਂ ਮੋਬਾਇਲ ਤੋਂ ਸੁਣਾਉਣ ਵਾਲੀਆਂ ਭੁੱਲ ਜਾਣ ਮਾਵਾਂ ਪੁੱਤ ਸ਼ੇਰ ਹੋਣਗੇ। ਤਾਕਤਾਂ ਦੀ ਡੋਜ਼ ਜਿਹੜੇ ਚਿੱਟਾ ਦੱਸਦੇ, ਖੇਡ ਦੇ ਮੈਦਾਨ ਮਿੱਟੀ ਢੇਰ ਹੋਣਗੇ। ਜੰਗ ਦਾ ਮੈਦਾਨ ਸਿੱਧਾ ਕਰੇ ਫੈਸਲੇ, ਸਰਦਾਰਾਂ ਦੇ ਫਿਨਾਲੇ ਕੋਈ ਗਰੈਂਡ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਚੁੰਨੀਆਂ ਦੇ ਕਦੇ ਕੋਈ ਬਰੈਂਡ ਨਹੀਂ ਹੁੰਦੇ। ਗੁਰੂ ਅੱਗੇ ਹੋਵੇ ਜਿਨ੍ਹਾਂ ਸੀਸ ਟੇਕਿਆ, ਉਹਨਾਂ ਨੂੰ ਝੁਕਾਉਂਦੇ ਕੋਈ ਰਿਮਾਂਡ ਨਹੀਂ ਹੁੰਦੇ।
ਬਹੁਤ ਧੰਨਵਾਦ।
Thank you. ਤੱਕ ਸਭ ਤੋਂ ਜਿਹੜੇ ਵੱਡੇ ਹਿੱਟ ਗੀਤ ਗਏ ਆ, ਉਹ ਧਾਰਮਿਕ ਹੈ। ਜੁਝਾਰੂ ਖਾਲਸਾ ਹੋ ਗਿਆ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਸੰਤ ਸਿਪਾਹੀ, ਮੇਰਾ ਬਾਪੂ ਕਲਗੀਆਂ ਵਾਲਾ ਹੈ, ਧਰਤ ਪੰਜਾਬ ਦੀ, ਕਾਫੀ ਸਤਿਕਾਰ। ਹਾਂਜੀ, ਇੱਕ ਆਪਣਾ ਕਿਰਦਾਰ ਉੱਚਾ ਕਿਵੇਂ ਕਰਨਾ, ਇਹ ਜਦੋਂ ਸੁਮੇਲ ਹੋ ਜਾਂਦਾ ਨਾ, ਦਸਤਾਰ ਪਲੱਸ ਕਿਰਦਾਰ, ਉੱਚਾ ਸੁੱਚਾ ਕਿਰਦਾਰ ਤੇ ਦਸਤਾਰ, ਇਹ ਤਾਂ ਜੈ ਜੈਕਾਰ ਹੈ ਉਹਨਾਂ ਤੇ। ਮੈਂ ਕਹੂੰਗਾ ਕਿ ਪੂਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਕਿਰਪਾ, ਜਿਨ੍ਹਾਂ ਕੋਲ ਕਿਰਦਾਰ ਵੀ ਹੈਗਾ, ਦਸਤਾਰ ਵੀ ਹੈਗੀ। ਸੋ ਜਿੱਥੇ ਅਸੀਂ ਕਲਾਕਾਰ ਆ, ਅਸੀਂ ਆਪਣੇ ਦੇਖੋ ਕੰਮ ਕਰਦੇ ਭੈਣੇ ਪਰਿਵਾਰ ਲਈ, ਠੀਕ ਹੈ ਨਾ?
ਜੀ।
ਤੇ ਉੱਥੇ ਗਾਇਕੀ ਦੇ ਨਾਲ ਨਾਲ ਇੱਕ ਕੌਮ ਲਈ ਵੀ ਸਾਡੇ ਫਰਜ਼ ਆ। ਸੋ ਮੈਂ ਹਮੇਸ਼ਾ ਸੋਚਦਾ ਹੁੰਦਾ ਵੀ ਚਲੋ ਸਾਡੇ ਧੰਨ ਭਾਗ ਆ। ਸੋ ਇੱਥੇ ਆਉਣਾ ਮੈਨੂੰ ਖੁਦ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਚਲੋ ਸਾਡੀ ਕੌਮ ਕਹਿ ਲਓ, ਸਾਡੇ ਭਰਾ ਕਹਿ ਲਓ, ਇੰਨਾ ਅਦਬ ਸਤਿਕਾਰ ਦਿੰਦੇ ਆ ਵੀ ਜੇਕਰ
ਗਾਇਕੀ ਖੇਤਰ ਦੇ ਵਿੱਚ ਪੰਜਾਬ ਤੇ ਦਸਤਾਰ ਦਾ ਮਾਣ ਵਧਾਉਣ ਵਾਲੇ ਵੀਰ ਪੰਮਾ ਡੂਮੇਵਾਲ ਜੀ, ਜਿਨ੍ਹਾਂ ਨੇ ਦਸਤਾਰ ਦਾ ਨਹੀਂ, ਉਹ ਸਿੱਖਾਂ ਲਈ ਰੋਲ ਮਾਡਲ ਵੀ ਨੇ, ਕਿਉਂਕਿ ਸਾਬਤ ਸੂਰਤ ਹੋ ਕੇ ਗਾਇਕੀ ਦੇ ਵਿੱਚ ਇੱਕ ਪਹਿਚਾਣ ਬਣਾਉਣੀ ਆਪਣੇ ਆਪ 'ਚ ਮੁਹਾਰਤ ਹਾਸਲ ਆ ਉਹਨਾਂ ਨੂੰ। ਗੱਲਬਾਤ ਵੀ ਕਰਾਂਗੇ। ਜਿੱਥੇ ਤੁਸੀਂ ਦਸਤਾਰ ਦਾ ਮਾਣ ਵਧਾਇਆ, ਉੱਥੇ ਅੱਜ ਦਸਤਾਰਾਂ ਦਾ ਜਿਹੜੇ ਛੋਟੇ ਛੋਟੇ ਬੱਚੇ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰਨ ਆ ਰਹੇ ਨੇ, ਹਨਾ, ਦਸਤਾਰ ਏ ਖਾਲਸਾ ਅਵਾਰਡ ਜਿੱਤਣ ਆ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਕੈਂਪ ਬਾਰੇ?
ਹਾਂਜੀ ਭੈਣ, ਦਸਤਾਰ ਏ ਖਾਲਸਾ ਜਿਹੜੇ ਵੀਰ ਹਰ ਸਾਲ ਇਹ ਮੁਕਾਬਲਾ ਕਰਵਾਉਂਦੇ ਆ, ਪਹਿਲਾਂ ਤਾਂ ਉਹਨਾਂ ਨੂੰ ਬਹੁਤ ਸਤਿਕਾਰ ਭੈਣੇ।
ਬਿਲਕੁਲ, ਵਿਦੇਸ਼ਾਂ ਤੋਂ ਰਹਿ ਕੇ ਤੇ ਇੱਥੇ ਵੀ ਆਪਣਾ ਦਸਤਾਰ ਨੂੰ
ਹਾਂਜੀ ਭੈਣ, ਕਿਉਂਕਿ ਦੁਨੀਆ ਤਾਂ ਲੜਦੀ ਏ ਜਾਂ ਤਖਤ ਜਾਂ ਤਾਜ ਲਈ, ਦਸ਼ਮੇਸ਼ ਪਿਤਾ ਲੜਿਆ ਇਸ ਪੱਗ ਦੀ ਲਾਜ ਲਈ। ਸੋ ਗੁਰੂ
ਮੈਂ ਕਹਿੰਦੀ ਬੋਲਾਂ ਦੇ ਜ਼ਰੀਏ ਹੋ ਜੇ, ਇਸ ਕਹਿ ਸਕਦੇ ਚਾਰ ਚੰਦ ਲੱਗ ਨਹੀਂ, ਇਹਦੇ ਵਿੱਚ ਕੋਈ ਉਹ ਨਹੀਂ ਆ।
ਥੋੜ੍ਹੀ ਆਵਾਜ਼ ਭੈਣ ਆ ਰਹੀ। ਇਹ ਬਹੁਤ ਵਧੀਆ ਉਪਰਾਲਾ ਇਹ ਜਿਹੜੇ ਵੀਰ ਹੋਰੀਂ ਆਰਗੇਨਾਈਜ਼, ਮੈਂ ਦੂਸਰੀ ਦਫਾ ਇੱਥੇ ਮੈਨੂੰ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਸੋ ਜਿੱਥੇ ਅਸੀਂ ਕਲਾਕਾਰ ਆ, ਅਸੀਂ ਆਪਣੇ ਦੇਖੋ ਕੰਮ ਕਰਦੇ ਭੈਣੇ ਪਰਿਵਾਰ ਲਈ, ਠੀਕ ਹੈ ਨਾ, ਤੇ ਉੱਥੇ ਗਾਇਕੀ ਦੇ ਨਾਲ ਨਾਲ ਇਹ ਕੌਮ ਲਈ ਵੀ ਸਾਡੇ ਫਰਜ਼ ਆ। ਸੋ ਮੈਂ ਹਮੇਸ਼ਾ ਸੋਚਦਾ ਹੁੰਦਾ ਵੀ ਚਲੋ ਸਾਡੇ ਧੰਨ ਭਾਗ ਆ। ਸੋ ਇੱਥੇ ਆਉਣਾ ਮੈਨੂੰ ਖੁਦ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਚਲੋ ਸਾਡੀ ਕੌਮ ਕਹਿ ਲਓ, ਸਾਡੇ ਭਰਾ ਕਹਿ ਲਓ, ਇੰਨਾ ਅਦਬ ਸਤਿਕਾਰ ਦਿੰਦੇ ਆ ਵੀ ਜੇਕਰ ਅਸੀਂ ਸਮਾਜ ਨੂੰ ਗੀਤਾਂ ਰਾਹੀਂ ਕੋਈ ਚੰਗੀ ਸੇਧ ਦੇ ਰਹੇ ਜਾਂ ਸਿੱਖੀਜ਼ਮ ਤੇ ਹਿਸਟਰੀ ਤੇ ਆਪਾਂ ਗੀਤ ਕਰਦੇ ਹਾਂ ਨਾ, ਤੇ ਉਹਨਾਂ ਨੂੰ ਪਿਆਰ ਸਤਿਕਾਰ। ਮੇਰੇ ਹੁਣ ਤੱਕ ਸਭ ਤੋਂ ਜਿਹੜੇ ਵੱਡੇ ਹਿੱਟ ਗੀਤ ਗਏ ਆ ਉਹ ਧਾਰਮਿਕ ਹੈ। ਜੁਝਾਰੂ ਖਾਲਸਾ ਹੋ ਗਿਆ, ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਸੰਤ ਸਿਪਾਹੀ, ਮੇਰਾ ਬਾਪੂ ਕਲਗੀਆਂ ਵਾਲਾ ਹੈ, ਧਰਤ ਪੰਜਾਬ ਦੀ, ਕਾਫੀ ਸਤਿਕਾਰ। ਹਾਂਜੀ, ਇੱਕ ਆਪਣਾ ਦਸਤਾਰ ਤੇ ਗੀਤ ਆਇਆ ਸੀਗਾ, ਮੈਂ ਤੁਹਾਡੇ ਨਾਲ
ਜੀ ਸਾਂਝਾ ਜ਼ਰੂਰ ਕਰੋ ਵੀਰ ਜੀ।
ਕਿ ਜਦੋਂ ਕਦੇ ਹੁੰਦੀ ਕਿਰਦਾਰਾਂ ਵਾਲੀ ਗੱਲ, ਉਦੋਂ ਪਹਿਲਾਂ ਛਿੜੇ ਸਰਦਾਰਾਂ ਵਾਲੀ ਗੱਲ, ਪੱਕਾ ਠੱਪਾ ਸਾਡੇ ਤੇ ਅਨੰਦਪੁਰ ਸਾਹਿਬ ਦਾ, ਸਿਰ ਉੱਤੇ ਪੱਗ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ। ਬਾਬਿਆਂ ਤੋਂ ਜੁਰਤਾਂ ਦੀ ਲਈ ਜਿਨ੍ਹਾਂ ਗੁੜ੍ਹਤੀ, ਠੋਕਰਾਂ ਤੇ ਰੱਖਦੇ ਨਵਾਬੀਆਂ ਦੀ ਬੁਰਕੀ, ਪਾਣੀ ਜਿਨ੍ਹਾਂ ਪੀਤਾ ਖਿਦਰਾਣੇ ਵਾਲੀ ਢਾਬ ਦਾ, ਸਿਰ ਉੱਤੇ ਪੱਗ, ਐਡਰੈਸ ਹੈ ਪੰਜਾਬ ਦਾ।
ਭਾਜੀ, ਇਹ ਵੀ ਕਿਸੇ ਹਿੱਸੇ ਹੀ ਆਉਂਦਾ ਆ ਕਿ ਸੁਚੱਜੀ ਗਾਇਕੀ ਤੇ ਪੰਜਾਬ ਦੇ ਕਿਰਦਾਰ ਨੂੰ ਪੇਸ਼ ਕਰਨਾ, ਹਨਾ। ਮਤਲਬ ਕਿ ਅੱਜ ਅਸੀਂ ਜਦੋਂ ਲਖਵਿੰਦਰ ਵੀਰ ਜੀ ਨਾਲ ਗੱਲ ਕਰਦੇ ਸੀ ਨਾ ਕਿ ਲੋਕ ਗੀਤਕਾਰਾਂ ਨੂੰ ਰੋਲ ਮਾਡਲ ਮੰਨਦੇ ਨੇ ਕਿ ਉਹਨਾਂ ਨੇ ਦਸਤਾਰ ਦਾ ਨਾਮ ਵਧਾਇਆ, ਪਰ ਉਹ ਕਹਿੰਦੇ ਸਾਡੇ ਲਈ ਤਾਂ ਉਹ ਵੀ ਰੋਲ ਮਾਡਲ ਨੇ, ਚਾਹੇ ਉਹ ਵੀਰ ਸਿੰਘ ਹੋਵੇ ਤੇ ਚਾਹੇ ਪੰਮਾ ਡੂਮੇਵਾਲ, ਜਿਨ੍ਹਾਂ ਨੇ ਗਾਇਕੀ ਦੇ ਖੇਤਰ ਦੇ ਵਿੱਚ ਸਾਬਤ ਸੂਰਤ ਰਹਿ ਕੇ ਦਸਤਾਰ ਦਾ ਮਾਣ ਵਧਾਇਆ। ਤੇ ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਗਰਾਊਂਡ ਲੈਵਲ ਤੇ, ਮਤਲਬ ਪਿੰਡਾਂ ਪਿੰਡਾਂ 'ਚ ਜਾ ਕੇ ਦਸਤਾਰ ਨੂੰ ਪ੍ਰਮੋਟ ਕਰਦੇ ਨੇ? ਅੱਜ ਤੁਸੀਂ ਦੇਖ ਸਕਦੇ ਹੋ ਇੱਥੇ 2 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦਸਤਾਰ ਜਿਹੜਾ ਇਸ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰਨ ਲਈ ਆਇਆ ਹੈਗਾ। ਕੀ ਕਹਿਣਾ?
ਭੈਣੇ, ਮੈਂ ਸੀਸ ਝੁਕਾ ਕੇ ਉਹਨਾਂ ਵੀਰਾਂ ਨੂੰ ਨਮਸਕਾਰ ਕਰਦਾ, 100 ਵਾਰ ਪ੍ਰਣਾਮ ਕਰਦਾ, ਜਿਹੜੇ ਬਿਨਾਂ ਕਿਸੇ ਮੁਫਾਦ ਤੋਂ, ਬਿਨਾਂ ਕਿਸੇ ਮੁਫਾਦ ਤੋਂ ਦਸਤਾਰ ਦੇ ਲਈ, ਜਿਸ ਤਰ੍ਹਾਂ ਤੁਸੀਂ ਕਹਿੰਦੇ ਪਿੰਡਾਂ 'ਚ ਕੈਂਪ ਲਾ ਰਹੇ, ਸੋਹਣੀਆਂ ਦਸਤਾਰਾਂ, ਔਰ ਦਸਤਾਰ ਦੇ ਨਾਲ ਨਾਲ ਜਿਹੜੇ ਦੱਸ ਰਹੇ ਵੀ ਅਸੀਂ ਆਪਣਾ ਕਿਰਦਾਰ ਉੱਚਾ ਕਿਵੇਂ ਕਰਨਾ। ਇਹ ਜਦੋਂ ਸੁਮੇਲ ਹੋ ਜਾਂਦਾ ਨਾ, ਦਸਤਾਰ ਪਲੱਸ ਕਿਰਦਾਰ, ਉੱਚਾ ਸੁੱਚਾ ਕਿਰਦਾਰ ਤੇ ਦਸਤਾਰ, ਇਹ ਤਾਂ ਜੈ ਜੈਕਾਰ ਹੈ ਉਹਨਾਂ ਤੇ। ਮੈਂ ਕਹੂੰਗਾ ਕਿ ਪੂਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਕਿਰਪਾ, ਜਿਨ੍ਹਾਂ ਕੋਲ ਕਿਰਦਾਰ ਵੀ ਹੈਗਾ, ਦਸਤਾਰ ਵੀ ਹੈਗੀ। ਜਿਹੜੇ ਭਰਾ ਇਹ ਉਪਰਾਲੇ ਕਰ ਰਹੇ, ਉਹਨਾਂ ਨੂੰ ਫੇਰ ਇਹੀ ਕਹਿਣਾ, ਹਜ਼ਾਰਾਂ ਵਾਰ ਉਹਨਾਂ ਨੂੰ ਝੁੱਕ ਕੇ ਪ੍ਰਣਾਮ ਕਹਿ ਲਈਏ, ਸਲਾਮ ਕਹਿ ਲਈਏ, ਜਿਹੜੇ ਅੱਜ ਵੀ ਸੋਚਦੇ ਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣਾ ਸਰਬੰਸ ਸਾਡੇ ਲਈ ਵਾਰਿਆ ਸੀ। ਜੇ ਸਾਨੂੰ ਉਹਨਾਂ ਨੇ ਆਪਣੇ ਪੁੱਤ ਬਣਾਇਆ ਸੀ, ਸਾਡੇ ਵੀ ਕੌਮ ਲਈ ਫਰਜ਼ ਨੇ, ਜਿਹੜੇ ਉਹ ਫਰਜ਼ ਅਦਾ ਕਰ ਰਹੇ ਆ, ਤਾਂ ਉਹਨਾਂ ਨੂੰ 100 ਵਾਰ।
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਕੈਂਪ ਆ, ਹਨਾ? ਤੇ ਵੀਰ ਜੀ, ਜਿਸ ਤਰ੍ਹਾਂ ਮੈਂ ਕਹਿ ਰਹੀ ਸੀ ਕਿ ਕੈਂਪ ਦੇ ਵਿੱਚ ਆ, ਤੇ ਤੁਹਾਡਾ ਕੀ ਕਹਿਣਾ ਹੈਗਾ ਹੈ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਜੇ ਮਨਾਇਆ ਜਾਵੇ ਤਾਂ ਕਿਵੇਂ ਮਨਾਇਆ ਜਾਵੇ?
ਹਾਂਜੀ ਭੈਣੇ, ਇਹ ਬਹੁਤ ਵਧੀਆ ਗੱਲ ਹੈ, ਇਹ ਦਸਤਾਰ ਮੁਕਾਬਲੇ ਕਰਾਇਆ। ਅਸਲ 'ਚ ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਕਈ ਵਾਰ ਸਹੀ ਦਿਸ਼ਾ ਦੀ ਲੋੜ ਹੁੰਦੀ ਹੈ, ਹੈ ਨਾ? ਜਦੋਂ ਵੀ ਬੱਚਿਆਂ ਦੇ ਜਿਹੜਾ ਕਿਰਦਾਰ ਬਣਦਾ, ਉਹ ਬਚਪਨ ਤੋਂ ਹੀ ਬਣਦਾ। ਜਿਹੜਾ ਬੱਚਾ ਅੱਜ ਦਸਤਾਰ ਨਾਲ ਜੁੜ ਗਿਆ, ਜਦੋਂ ਉਹ ਸੁਰਤ ਸੰਭਲਦਾ ਹੈ 5-6 ਸਾਲ ਤੋਂ ਬਾਅਦ, ਤੇ ਜਿਹੜਾ ਗੁਰਬਾਣੀ ਨਾਲ ਮਾਪਿਆਂ ਨੇ ਜੋੜ ਦਿੱਤਾ ਦਸਤਾਰ ਨਾਲ, ਉਹ ਕਦੇ ਮਾਪਿਆਂ ਨੂੰ ਐਦਾਂ ਹੋਊਗਾ ਨਹੀਂ ਕਿ ਇਹਨਾਂ ਦਾ ਮੁੰਡਾ ਕੁਰਾਹੇ ਪੈ ਗਿਆ, ਇਹ ਚਿੱਟੇ ਨੂੰ ਲੱਗ ਗਿਆ, ਇਹਦੀ ਜਵਾਨੀ ਤਬਾਹ ਹੋ ਗਈ ਜਾਂ, ਬਟ ਉਹ ਸਮਾਂ ਸਾਨੂੰ ਦੇਣਾ ਪਊਗਾ। ਜਿੱਥੇ ਅਸੀਂ ਆਪਣੀ ਰੋਜੀ ਰੋਟੀ ਲਈ, ਆਪਣੇ ਬਿਜ਼ਨਸ ਲਈ ਭੱਜੇ ਫਿਰਦੇ ਹਾਂ, ਸਵੇਰੇ ਸ਼ਾਮ ਆਪਣੇ ਬੱਚਿਆਂ ਲਈ ਜ਼ਰੂਰ ਸਮਾਂ ਦੇਣਾ ਚਾਹੀਦਾ, ਆਪਣੇ ਇਤਿਹਾਸ ਨਾਲ ਜੋੜਨਾ ਚਾਹੀਦਾ। ਦਸਤਾਰ ਕੀ ਹੈ, ਵੀ ਇਕੱਲਾ ਇਹ 5-7 ਮੀਟਰ ਦਾ ਕੱਪੜਾ ਨਹੀਂ ਹੈ, ਇਹਦਾ ਪਿਛਲਾ ਇਤਿਹਾਸ ਕੀ ਹੈ, ਇਹਦਾ ਪਿਛੋਕੜ ਕੀ ਹੈ ਦਸਤਾਰ ਦਾ, ਹੈ ਨਾ?
ਕੇ ਲਈ ਹੈ।
ਹਾਂ, ਵਾਹਿਗੁਰੂ ਵਾਹਿਗੁਰੂ।
ਤੁਸੀਂ ਦੇਖ ਸਕਦੇ ਹੋ ਕਿ ਲੰਮੇ ਸਮੇਂ ਤੋਂ ਜਿੱਥੇ ਇਹ ਦਸਤਾਰ ਕੈਂਪ ਲੱਗਦੇ ਨੇ, ਤੁਸੀਂ ਦੇਖਿਆ, ਮਹਿਸੂਸ ਕੀਤਾ ਕਿ ਕੁਝ ਸਮੇਂ ਤੋਂ ਜਿਹੜਾ ਦਸਤਾਰ ਵੱਲ ਰੁਝਾਨ ਆ ਨੌਜਵਾਨਾਂ ਦਾ, ਬੱਚਿਆਂ ਦਾ ਵਧਿਆ ਹੈਗਾ? ਨਹੀਂ ਤਾਂ ਕਿਹਾ ਜਾਂਦਾ ਸੀ ਕਿ ਪੰਜਾਬ ਤਾਂ ਨਸ਼ਿਆਂ ਨੇ ਖਾ ਲਿਆ, ਛੇਵਾਂ ਦਰਿਆ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਗ ਰਿਹਾ।
ਹਾਂਜੀ ਭੈਣ, ਨਸ਼ਿਆਂ ਤੋਂ ਵੀ ਆਪਾਂ ਮੁੱਕਰ ਨਹੀਂ ਹੋ ਸਕਦੇ, ਪਰਸੈਂਟੇਜ ਹੈ ਉਹ ਅੱਜ ਵੀ ਹੈਗੀ ਆ। ਬਟ ਮੈਂ ਫੇਰ ਉੱਥੇ ਹੀ ਗੱਲ ਤੇ ਆਨਾ ਵੀ ਜੇ ਆਪਣੇ ਬੱਚਿਆਂ ਨੂੰ ਦਸਤਾਰ ਨਾਲ ਜੋੜਾਂਗੇ, ਕਿਰਦਾਰ ਆਪਣੇ ਇਤਿਹਾਸ ਨਾਲ ਜੋੜਾਂਗੇ, ਤਾਂ ਆਉਣ ਵਾਲੇ ਸਮੇਂ 'ਚ ਮਾਪਿਆਂ ਨੂੰ ਪਛਤਾਣਾ।
ਆਹ ਦੇਖੋ ਸਾਹਮਣੇ ਤੁਸੀਂ ਛੋਟਾ ਜਿਹਾ ਬੱਚਾ ਕਿਸ ਤਰ੍ਹਾਂ ਸ਼ੀਸ਼ੇ ਦੇ ਵਿੱਚ, ਹਨਾ, ਉਹ ਪਰਨੇ ਨੂੰ ਬੰਨ੍ਹ ਰਿਹਾ ਹੈ। ਤੇ ਇਹ ਹੈ ਇਹਨਾਂ ਦੀ ਪ੍ਰਾਪਤੀ ਕਿ ਛੋਟੇ ਛੋਟੇ ਬੱਚੇ ਦਸਤਾਰਾਂ ਨੂੰ ਲੱਗ ਗਏ।
ਇਹਨੇ ਮੈਂ ਇੱਕ ਵਾਰ ਫੇਰ ਭੈਣ ਉਹੀ ਕਹਿਣਾ ਵੀ 100 ਵਾਰ, 100 ਵਾਰ ਝੁੱਕ ਕੇ, 1000 ਵਾਰ, ਕਰੋੜ ਵਾਰ ਝੁੱਕ ਕੇ ਜਿਹੜੇ ਵੀਰ ਇਸ ਤਰ੍ਹਾਂ ਦੇ ਆਰਗੇਨਾਈਜ਼ ਕਰਦੇ ਆ ਜੀ।
ਇੱਕ ਸਾਂਝਾ ਕਰ ਦਿਓ। ਅਸੀਂ ਚਾਹੁੰਦੇ ਹਾਂ ਕਿ ਇਹ ਮਤਲਬ ਕਿ ਦਸਤਾਰ ਤੇ ਜ਼ਰੂਰ ਅਸੀਂ ਜਿਹੜੇ ਬੋਲ ਆ ਤੁਹਾਡੇ ਉਹ ਲਈਏ, ਤਾਂ ਸਾਰੇ ਇਹ ਕਹਿ ਸਕਦੇ ਕੈਂਪ ਦੇ ਵਿੱਚ ਵੀ ਇੱਕ ਬਹੁਤ ਵਧੀਆ ਗੱਲ
ਉਹ ਲੋਰੀਆਂ ਮੋਬਾਇਲ ਤੋਂ ਸੁਣਾਉਣ ਵਾਲੀਆਂ ਭੁੱਲ ਜਾਣ ਮਾਵਾਂ ਪੁੱਤ ਸ਼ੇਰ ਹੋਣਗੇ। ਤਾਕਤਾਂ ਦੀ ਡੋਜ਼ ਜਿਹੜੇ ਚਿੱਟਾ ਦੱਸਦੇ, ਖੇਡ ਦੇ ਮੈਦਾਨ ਮਿੱਟੀ ਢੇਰ ਹੋਣਗੇ। ਜੰਗ ਦਾ ਮੈਦਾਨ ਸਿੱਧਾ ਕਰੇ ਫੈਸਲੇ, ਸਰਦਾਰਾਂ ਦੇ ਫਿਨਾਲੇ ਕੋਈ ਗਰੈਂਡ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਮਿੱਤਰਾ, ਚੁੰਨੀਆਂ ਦੇ ਕਦੇ ਕੋਈ ਬਰੈਂਡ ਨਹੀਂ ਹੁੰਦੇ। ਗੁਰੂ ਅੱਗੇ ਹੋਵੇ ਜਿਨ੍ਹਾਂ ਸੀਸ ਟੇਕਿਆ, ਉਹਨਾਂ ਨੂੰ ਝੁਕਾਉਂਦੇ ਕੋਈ ਰਿਮਾਂਡ ਨਹੀਂ ਹੁੰਦੇ।
ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ। ਸੋ ਅੱਜ ਤੁਸੀਂ ਦੇਖ ਸਕਦੇ ਇਹ ਵੀਰ ਜੀ ਦਾ ਗੀਤ ਅਕਸਰ ਲੋਕਾਂ ਦੇ ਮੂੰਹਾਂ ਤੇ ਹੁੰਦਾ ਹੈ, ਬੋਲਾਂ ਤੇ ਹੁੰਦਾ, ਤੇ ਵੀਰ ਬੀਰ ਸਿੰਘ ਵੀ ਪਹੁੰਚੇ ਨੇ। ਤੁਸੀਂ ਦੇਖ ਸਕਦੇ ਇਹ ਆ ਦੋਨ ਦੋਨੇ ਇੱਕ ਕਿਰਦਾਰ ਵਾਲੇ ਵੀਰਾਂ ਦਾ ਮੇਲ। ਵੀਰ ਸਿੰਘ ਸਾਬਤ ਸੂਰਤ ਹੋ ਕੇ ਜਿੱਥੇ ਸਮਾਜ ਦੇ ਵਿੱਚ ਵਿਚਰਦੇ ਨੇ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਅੱਜ ਖਾਸ ਤੌਰ ਤੇ ਦਸਤਾਰਾਂ ਦਾ ਮਾਣ ਵਧਾਉਣ ਲਈ ਪਹੁੰਚੇ ਨੇ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਧੰਨਵਾਦ।